ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਲਹੀਨ ਕਲਾ ਸੰਯੁਕਤ। ਉਹ ਪ੍ਰਮਾਤਮਾ ਵਾਹਿਗੁਰੂ ਕਾਲਹੀਨ, ਸੋ ਕਾਲ ਤੋਂ ਰਹਿਤ ਹੈ, ਮੌਤ ਤੋਂ ਰਹਿਤ ਹੈ। ਕਲਾ ਸੰਯੁਕਤ, ਸੋ ਕਲਾ ਸ਼ਕਤੀਆਂ ਨਾਲ ਸੰਯੁਕਤ ਸੰਪੰਨ ਹੈ। ਸੋ ਪ੍ਰਮਾਤਮਾ ਸ਼ਕਤੀਆਂ ਕਲਾ ਦੇ ਨਾਲ ਸੰਪੰਨ ਹੈ ਅਤੇ ਕਾਲਹੀਨ, ਮੌਤ ਤੋਂ ਰਹਿਤ ਹੈ ਉਹ ਪ੍ਰਮਾਤਮਾ ਵਾਹਿਗੁਰੂ। ਕਾ ਅਕਾਲ ਪੁਰਖ ਆਦੇਸ਼, ਉਹ ਅਕਾਲ ਪੁਰਖ ਵਾਹਿਗੁਰੂ ਆਦੇਸ਼ ਦੇਸਾਂ ਤੋਂ ਰਹਿਤ ਹੈ। ਐਸਾ ਉਹ ਪ੍ਰਮਾਤਮਾ ਹੈ, ਅਕਾਲ ਪੁਰਖ ਵਾਹਿਗੁਰੂ ਦੇਸਾਂ ਤੋਂ ਵੀ ਰਹਿਤ ਹੈ। ਧਰਮ ਧਾਮ ਸੋ ਭਰਮ ਰਹਿਤ, ਸੋ ਧਰਮ ਧਾਮ, ਧਰਮ ਦਾ ਘਰ, ਉਹ ਅਕਾਲ ਪੁਰਖ ਵਾਹਿਗੁਰੂ ਜੀ ਸੋ ਭਰਮ ਰਹਿਤ, ਸੋ ਵਿਸ਼ੇਸ਼ ਕਰਕੇ ਭਰਮ ਤੋਂ ਰਹਿਤ ਹੈ। ਕਿਸੇ ਪ੍ਰਕਾਰ ਦਾ ਵੀ ਭਰਮ ਨਹੀਂ ਹੈ ਪ੍ਰਮਾਤਮਾ ਦੇ ਵਿੱਚ। ਉਹ ਪ੍ਰਮਾਤਮਾ ਭਲੀ ਪ੍ਰਕਾਰ ਭਰਮ ਤੋਂ ਰਹਿਤ ਹੈ। ਧਰਮ ਦਾ ਘਰ ਜਿਹੜਾ ਵਾਹਿਗੁਰੂ ਹੈ, ਉਹ ਭਰਮ ਤੋਂ ਰਹਿਤ ਹੈ। ਆਭੂਤ ਅਲਖ ਅਭੇਸ, ਅਭੂਤ ਅਚਰਜ ਸਰੂਪ ਹੈ। ਸੋ ਅਲਖ ਬੁੱਧੀ ਕਰਕੇ ਲੱਖਣ ਤੋਂ ਰਹਿਤ ਹੈ, ਸੋ ਅਭੇਸ ਭੇਖਾਂ ਤੋਂ ਰਹਿਤ ਹੈ, ਲੱਖਣ ਤੋਂ ਰਹਿਤ ਹੈ, ਸੋ ਭੇਸਾਂ ਤੋਂ ਰਹਿਤ ਹੈ। ਐਸਾ ਪ੍ਰਮਾਤਮਾ ਹੈ ਉਹ। ਅੰਗ ਰਾਗ ਨਾ ਰੰਗ ਜਾ ਕਹੈ, ਜਿਸ ਵਾਹਿਗੁਰੂ ਦਾ ਕੋਈ ਅੰਗ ਸਰੀਰ ਨਹੀਂ ਹੈ, ਰਾਗ ਮੋਹ ਨਹੀਂ ਹੈ ਜਿਸ ਪ੍ਰਮਾਤਮਾ ਦੇ ਵਿੱਚ, ਮੋਹ ਤੋਂ ਵੀ ਰਹਿਤ ਹੈ, ਅੰਗ ਅੰਗਾਂ ਤੋਂ ਸਰੀਰ ਤੋਂ ਰਹਿਤ ਹੈ, ਰਾਗ ਮੋਹ ਤੋਂ ਰਹਿਤ ਹੈ, ਰੰਗ ਰੰਗਾਂ ਤੋਂ ਰਹਿਤ ਹੈ। ਜਾ ਕਹੈ, ਜਿਸ ਪ੍ਰਭੂ ਦਾ ਨਾ ਕੋਈ ਅੰਗ ਹੈ ਅਤੇ ਨਾ ਮੋਹ ਕਰਦਾ ਹੈ ਤੇ ਨਾ ਰੰਗ ਕੋਈ ਕਿਸੇ ਕਿਸੇ ਪ੍ਰਕਾਰ ਦਾ ਗੋਰਾ, ਚਿੱਟਾ ਜਾਂ ਕਾਲਾ, ਕੋਈ ਇਹੋ ਜਿਹਾ ਰੰਗ ਨਹੀਂ ਹੈ। ਸੋ ਪ੍ਰਮਾਤਮਾ ਰੰਗਾਂ ਤੋਂ ਵੀ ਰਹਿਤ ਹੈ, ਮੋਹ ਤੋਂ ਵੀ ਰਹਿਤ ਹੈ ਤੇ ਅੰਗਾਂ ਤੋਂ ਵੀ ਰਹਿਤ ਹੈ। ਅੰਗ ਰਾਗ ਨਾ ਰੰਗ ਜਾ ਕਹੈ। ਜਾਤ ਪਾਤ ਨਾ ਨਾਮ, ਸੋ ਜਾਤ ਜਾਤਾਂ ਤੋਂ ਰਹਿਤ ਹੈ, ਪਾਤ ਸ਼੍ਰੇਣੀ ਤੋਂ ਰਹਿਤ ਹੈ, ਨਾਮ ਨਾਮਾਂ ਤੋਂ ਰਹਿਤ ਹੈ। ਐਸਾ ਅਕਾਲ ਪੁਰਖ ਵਾਹਿਗੁਰੂ ਹੈ। ਗਰਬ ਗੰਜਨ ਦੁਸ਼ਟ ਭੰਜਨ, ਗਰਬ ਹੰਕਾਰ ਨੂੰ ਕੱਟਣ ਵਾਲਾ ਹੈ, ਹੰਕਾਰ ਨੂੰ ਕੱਟਣ ਵਾਲਾ ਹੈ, ਦੁਸ਼ਟ ਭੰਜਨ ਤੇ ਦੁਸ਼ਟਾਂ ਨੂੰ ਨਾਸ ਕਰਨ ਵਾਲਾ ਹੈ, ਐਸਾ ਪ੍ਰਮਾਤਮਾ ਹੈ। ਮੁਕਤ ਦਾਇਕ ਕਾਮ, ਸੋ ਮੁਕਤੀ ਅਤੇ ਕਾਮ ਪਦਾਰਥਾਂ ਨੂੰ ਬਖਸ਼ਣ ਵਾਲਾ ਹੈ। ਸੋ ਮੁਕਤੀ ਨੂੰ ਦਾਇਕ ਦੇਣ ਵਾਲਾ ਹੈ। ਉਹਦਾ ਕੰਮ ਹੈ ਮੁਕਤੀ ਨੂੰ ਦੇਣਾ, ਸੋ ਮੁਕਤੀ ਨੂੰ ਦੇਣ ਵਾਲਾ ਹੈ, ਸੋ ਮੁਕਤੀ ਦਾ ਦਾਤਾ ਹੈ। ਐਸਾ ਪਰਮਾਤਮਾ ਜਿਹੜਾ ਹੈ ਦਾਇਕ, ਸੋ ਦਾਤਾਂ ਦੇਣ ਵਾਲਾ ਹੈ, ਮੁਕਤੀ ਆਦਿਕ ਦਾਤਾਂ ਦੇ ਕਰਕੇ ਨਵਾਜਣ ਵਾਲਾ ਹੈ।